ਵੱਡੀ ਖਬਰ ਸਾਹਮਣੇ ਆ ਰਹੀ ਹੈ, ਡਰੋਨ ਹਮਲਾ ਹੋਇਆ, ਇੱਕ ਘਰ ਦੇ ਉੱਤੇ ਡਰੋਨ ਡਿੱਗਿਆ ਹੈ। ਜਾਣਕਾਰੀ ਅਨੁਸਾਰ ਅੰਮ੍ਰਿਤਸਰ ਵਿਖੇ ਜਿੱਥੇ ਸਾਰੀ ਰਾਤ ਧਮਾਕਿਆਂ ਦੀ ਆਵਾਜ਼ਾਂ ਸੁਣਦੀਆਂ ਰਹੀਆਂ, ਉੱਥੇ ਹੀ ਇੱਕ ਘਰ ਦੇ ਉੱਤੇ ਡਰੋਨ ਡਿੱਗ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਲਾਈਵ ਵੀਡੀਓ ਵੀ ਸਾਹਮਣੇ ਆਈ ਹੈ ਡਰੋਨ ਡਿੱਗਦਿਆਂ ਦੀ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਅੱਗ ਲੱਗਦਿਆਂ ਦੀ। ਹਾਲਾਂਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਜਾਣਕਾਰੀ ਦੇ ਲਈ ਦੱਸ ਦਈਏ ਕਿ ਪੂਰੇ ਇਲਾਕੇ ਦੇ ਵਿੱਚ ਇਸ ਵਕਤ ਦਹਿਸ਼ਤ ਦਾ ਡਰ ਦਾ ਮਾਹੌਲ ਬਣਿਆ ਹੋਇਆ ਹੈ। ਦੇਰ ਰਾਤ ਅੰਮ੍ਰਿਤਸਰ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਵੀ ਧਮਾਕਿਆਂ ਦੀਆਂ ਆਵਾਜ਼ਾਂ ਸੁਣਦੀਆਂ ਰਹੀਆਂ ਨੇ। ਤਾਂ ਟੀਵੀ ਸਕਰੀਨ ਦੇ ਉੱਤੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਘਰ ਦੇ ਵਿੱਚ ਅੱਗ ਲੱਗੀ ਹੋਈ ਹੈ, ਅਚਾਨਕ ਆ ਕੇ ਡਰੋਨ ਡਿੱਗਦਾ ਹੈ। ਤੜਕਸਾਰ ਦਾ ਸਮਾਂ ਹੁੰਦਾ ਹੈ ਜਦੋਂ ਤੜਕਸਾਰ ਇੱਕ ਘਰ ਦੇ ਉੱਤੇ ਡਰੋਨ ਡਿੱਗਦਾ ਹੈ। ਰੋਸ਼ਨੀ ਵੀ ਸੀ, ਸਵੇਰ ਹੁੰਦਿਆਂ ਹੀ ਜਿਵੇਂ ਹੀ ਰੋਸ਼ਨੀ ਹੋਈ ਤਾਂ ਲੋਕਾਂ ਨੇ ਸੁੱਖ ਦਾ ਸਾਹ ਲਿਆ ਸੀ, ਪਰ ਉਵੇਂ ਹੀ ਧਮਾਕਿਆਂ ਦੀਆਂ ਆਵਾਜ਼ਾਂ ਮੁੜ ਤੋਂ ਸੁਣਨ ਲੱਗ ਗਈਆਂ ਅਤੇ ਇੱਕ ਘਰ ਦੇ ਉੱਤੇ ਡਰੋਨ ਡਿੱਗਿਆ। ਸਿਰਫ ਅੰਮ੍ਰਿਤਸਰ ਹੀ ਨਹੀਂ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਡਰੋਨ ਅਟੈਕ ਹੋਏ। ਦੇਰ ਰਾਤ ਤੱਕਰ ਆਵਾਜ਼ਾਂ ਧਮਾਕਿਆਂ ਦੀਆਂ ਸੁਣਦੀਆਂ ਰਹੀਆਂ, ਸਵੇਰ ਹੋਣ ਤੱਕਰ ਵੀ ਇਹ ਧਮਾਕਿਆਂ ਦੀਆਂ ਆਵਾਜ਼ਾਂ ਬੰਦ ਹੋਣ ਦਾ ਨਾਂ ਨਹੀਂ ਸੀ ਲੈ ਰਹੀਆਂ। ਅੰਮ੍ਰਿਤਸਰ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ, ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਸਲਾਹ ਦਿੱਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਇੱਕ ਪਿੰਡ ਦੀਆਂ। ਅੰਮ੍ਰਿਤਸਰ ਦੇ ਪਿੰਡ ਭਿੱਟੇ ਵੱਡ ਦੇ ਵਿੱਚ ਇਹ ਹਾਦਸਾ ਵਾਪਰਿਆ ਜਿੱਥੇ ਇੱਕ ਡਰੋਨ ਡਿੱਗ ਗਿਆ। ਤੜਕਸਾਰ ਦਾ ਉਹ ਸਮਾਂ ਜਦੋਂ ਅਚਾਨਕ ਡਰੋਨ ਆ ਕੇ ਡਿੱਗਿਆ। ਤੁਹਾਨੂੰ ਡਰੋਨ ਡਿੱਗਣ ਦੀ ਲਾਈਵ ਵੀਡੀਓ ਵੀ ਦਿਖਾਉਂਦੇ ਹਾਂ ਤੇ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਡਰੋਨ ਡਿੱਗਣ ਤੋਂ ਬਾਅਦ ਕਿਸ ਕਦਰ ਇੱਥੇ ਅੱਗ ਲੱਗ ਗਈ।
ਡਿੱਗਣ ਡਿਆ ਵਾ, ਡਿੱਗਣ ਡਿਆ, ਰੇਂਜ ਖਤਮ ਹੋ ਗਈ ਇਹਦੀ।
ਡਿੱਗ ਗਈ,
ਡਿੱਗ ਗਿਆ ਵਾ। ਤੈਨੂੰ ਦੱਸਾਂ, ਰੇਂਜ ਖਤਮ ਹੋ ਗਈ ਇਹਦੀ।
ਚਲੀਏ। ਉਹ ਡਿੱਗ ਗਈ,
ਉਹ ਅੱਗ ਲੱਗ ਗਈ ਨਾਲ ਹੀ ਉਸੇ ਵੇਲੇ।
ਹੋਵੇ
ਸਾਬੀ ਸਾਬੀ ਕੇ ਘਰਾਂ ਨਹੀਂ ਨਹੀਂ ਨਹੀਂ,
ਸਭੀ ਚਲੀਏ।
ਨਾ ਨਾ, ਚੱਲ ਗਏ ਇੱਥੇ, ਹਾਏ ਪਿੰਡ ਚ ਡਿੱਗ ਗਿਆ ਤੇ।
ਰੇਂਜ ਖਤਮ ਹੋ ਗਈ ਉਹਦੀ।
ਚਲੋ ਵੇਖ ਆਈਏ।
ਮੇਰਾ ਨਾਮ ਦਿਲਾਵਰ ਸਿੰਘ ਹੈ, ਵਾਸੀ ਪਿੰਡ ਵਡਾਲਾ ਭਿੱਟੇਵੱਢ।
ਜੀ ਅਹ ਭਾਜੀ, ਇਹ ਜਿਹੜਾ ਡਰੋਨ ਡਿੱਗਾ ਤੁਹਾਡੇ ਘਰ ਡਿੱਗਾ?
ਹਾਂਜੀ ਸਰ, ਇਹ ਸਾਡੀ ਪਸ਼ੂਆਂ ਦੀ ਹਵੇਲੀ ਆ, ਇੱਥੇ ਡਿੱਗਿਆ।
ਹੂੰ। ਕਿੰਨੇ ਕੁ ਵਜੇ ਡਿੱਗਾ?
ਇਹ ਕੋਈ ਸਵੇਰੇ ਸਾਢੇ ਪੰਜ ਵਜੇ।
ਕੋਈ ਨੁਕਸਾਨ?
ਨੁਕਸਾਨ ਤੋਂ ਬਚਾਅ ਹੋ ਗਿਆ ਵਾ, ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ, ਕੋਈ ਮਾੜਾ ਮੋਟਾ ਅੱਗ ਉੱਗ ਲੱਗਣ ਕਰਕੇ ਥੋੜ੍ਹਾ ਬਹੁਤਾ ਹੋਇਆ।
ਹੂੰ। ਹੁਣ ਆਰਮੀ ਪਹੁੰਚੀ ਹੈ, ਕੀ ਹਾਲਾਤ ਹੈ?
ਹਾਂ, ਮਿਲਟਰੀ ਆਈ ਸੀ ਪਹਿਲਾਂ, ਸਭ ਤੋਂ ਪਹਿਲਾਂ ਉਹ ਡਰੋਨ ਸਾਰਾ ਲੈ ਗਈ ਆ ਇਕੱਠਾ ਕਰਕੇ, ਮਤਲਬ ਕਿ ਪੰਦਰਾਂ ਮਿੰਟ ਦੇ ਵਿੱਚ ਵਿੱਚ ਉਹ ਆ ਗਏ ਸੀ, ਉਹ ਸਾਰਾ ਕੁਝ ਲੈ ਗਏ ਆ।
ਜੀ। ਜੀ।
ਬਸ ਆਹ ਪਏ ਇਹਨਾਂ ਦੇ ਬਰੂਦ ਪਿਆ ਵਾ, ਡਿਫਿਊਜ਼ ਹੋਇਆ।
ਜੀ ਜੀ। ਇਹ ਡਿਫਿਊਜ਼ ਹੈ?
ਨਾ ਨਾ, ਅਨਡਿਫਿਊਜ਼ ਹੈ, ਕੱਟ ਗਏ ਆ।
ਜੀ ਜੀ, ਠੀਕ ਹੈ, ਇਹਨੂੰ ਕੱਟ ਗਏ।
ਹਾਂਜੀ।
ਠੀਕ ਹੈ, ਤੇ ਹੁਣ ਹਾਲਾਤ ਕਿੱਦਾਂ ਦੇ ਪਿੰਡ 'ਚ?
ਹਾਲਾਤ ਵੇਖਣੀ ਦੇ ਤੁਸੀਂ, ਡਰ ਦਾ ਮਾਹੌਲ ਬਣਿਆ ਸਾਰੇ।
ਠੀਕ।
ਠੀਕ ਹੈ ਸਾਹਿਬ ਤੇ।
ਅ, ਜੀ ਸਰ, ਵਡਾਲਾ ਭਿੱਟੇਵਿੰਡ 'ਚ ਜੋ ਘਟਨਾ ਵਾਪਰੀ ਹੈ, ਤੁਸੀਂ ਮੌਕੇ ਤੇ ਪਹੁੰਚੇ ਜੇ, ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ, ਕੀ ਮੈਸੇਜ ਦੇਣਾ ਚਾਹੋਗੇ ਹਲਕੇ ਵਾਲਿਆਂ ਨੂੰ?
ਦੋਸਤੋ, ਯੁੱਧ ਹੈ, ਜੰਗ ਹੈ, ਠੀਕ। ਦੁਸ਼ਮਣ ਚਾਲ ਚੱਲੇ ਅਣਹੋਣੀ। ਦੁਸ਼ਮਣ ਨੇ ਜੰਗ ਦਾ ਅਨਾਉਂਸ ਕਰਨ ਤੋਂ ਪਹਿਲਾਂ ਹੀ ਕੁਝ ਹੀ ਹੋ ਹਰਕਤਾਂ ਸ਼ੁਰੂ ਕਰਤੀਆਂ। ਡਰੋਨ ਲੈ ਆਂਦੇ, ਮਜ਼ਾਈਲਜ਼ ਸੁੱਟ ਰਿਹਾ, ਠੀਕ ਹੈ ਨਾ। ਉਹ ਸਮਝਦਾ ਕਿ ਸ਼ਾਇਦ ਇਹ ਇੰਡੀਅਨ ਲੋਕ ਘਬਰਾ ਜਾਣਗੇ। ਇਹ ਬਹੁਤ ਦਲੇਰ ਲੋਕ ਨੇ। ਮੈਂ ਇਹਨਾਂ ਲੋਕਾਂ ਨੂੰ, ਇਹ ਸੰ- ਜਨਤਾ ਆਪਣੀ ਨੂੰ, ਮੇਰੇ ਨਾਲ ਖੜੇ ਨੇ ਸਰਪੰਚ ਸਾਹਿਬ ਖੜੇ ਨੇ, ਸਾਡੇ ਪ੍ਰਧਾਨ ਖੜੇ ਨੇ, ਇਹੀ ਕਹਿਣਾ ਆ ਵੀ ਪ੍ਰਚਾਰ ਕਰਨਾ ਵੀ ਘਬਰਾਉਣਾ ਨਹੀਂ, ਡਰਨਾ ਨਹੀਂ, ਕਿਉਂਕਿ ਬੱਚਿਆਂ 'ਚ ਸਹਿਮ ਨਾ ਪੈਦਾ ਹੋਵੇ ਜਾਂ ਕੁਝ ਲੋਕਾਂ ਵਿੱਚ ਲੇਡੀਜ਼ ਨੇ ਸਹਿਮ ਨਾ ਪੈਦਾ ਹੋਵੇ। ਹੌਸਲੇ ਉੱਚੇ ਰੱਖੋ, ਬੁਲੰਦ ਰੱਖਣੇ ਆ ਹੌਸਲੇ। ਕਿਸੇ ਤਰ੍ਹਾਂ ਵੀ ਆਪਾਂ ਹੌਸਲੇ ਨਹੀਂ ਥੱਲੇ ਲਾਉਣੇ, ਮਨੋਬਲ ਨੂੰ ਉੱਚਾ ਰੱਖਣਾ। ਇਸੋ ਕਹਿਣਾ ਆ, ਘਬਰਾਉਣਾ ਨਹੀਂ, ਕਿਉਂਕਿ ਦੁਸ਼ਮਣ ਹੈ ਬਈ, ਚੱਲ ਚੱਲਦੇ ਰਹਿੰਦੇ ਹੋਣੇ, ਦੁਸ਼ਮਣ ਦਾ ਕੰਮ ਹੈ ਇਹੀ ਕੰਮ ਚੱਲ।
ਕੱਲ ਰਾਤ ਤੋਂ ਜਿਸ ਤਰੀਕੇ ਡਰੋਨ ਮੂਵਮੈਂਟ ਦੇਖੀਆਂ ਗਈਆਂ ਸੀ ਹਲਕੇ ਦੇ ਵਿੱਚ, ਲੋਕਾਂ 'ਚ ਕਾਫੀ ਸਹਿਮ ਦਾ ਮਾਹੌਲ ਸੀ ਤੇ ਹੁਣ ਅ, ਜੋ ਅੰਮ੍ਰਿਤਸਰ ਦੇ ਵਡਾਲਾ ਪਿੰਡ ਦੇ ਵਿੱਚ ਹੀ ਇਹ ਘਟਨਾ ਵਾਪਰੀ ਹੈ। ਸਵੇਰੇ ਹਾਲਾਂਕਿ ਆਰਮੀ ਦੇ ਅਧਿਕਾਰੀ ਆ ਗਏ ਸੀ, ਉਹਨਾਂ ਵੱਲੋਂ ਅ, ਜੋ ਬਾਕੀ ਮਟੀਰੀਅਲ ਸੀ ਉਹ ਆਪਣੇ ਕਬਜ਼ੇ 'ਚ ਲੈ ਲਿੱਤਾ ਗਿਆ, ਲੇਕਿਨ ਹਜੇ ਵੀ ਕੁਝ ਪਾਰਟਸ ਜਿਹੜੇ ਆ ਡਰੋਨ ਦੇ ਉਹ ਇੱਥੇ ਪਏ ਆ।
ਇਹ ਹੋਏਗੀ ਜੀ, ਕਿਉਂਕਿ ਐਮ ਆਈ ਆਰ ਵਾਲੇ ਜਾਣ ਜਾਣਦੇ, ਜਿਹੜੀ ਮਿਲਟਰੀ ਇੰਟੈਲੀਜੈਂਸ ਹੈ ਉਹਨੂੰ ਪਤਾ ਇਹ ਲਾਈਵ ਹੈ, ਇਹਦੇ 'ਚ ਕੁਝ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਕੰਮ ਆ, ਉਹਨ ਅਸਾਂ ਉਹਨਾਂ ਦਾ ਹੁਕਮ ਮੰਨਣਾ।
ਜੀ।
ਜੇ ਉਹ ਕਹਿੰਦੇ ਪਿੱਛੇ ਰਹੋ ਤੇ ਪਿੱਛੇ ਰਹਿਣਾ, ਠੀਕ ਹੈ ਨਾ।
ਜੀ।
ਜੇ ਚਾਹੇ ਕਿੰਨਾ ਵੀ ਉਹਦਾ ਖੋਲ ਡਿੱਗਦਾ ਥੱਲੇ, ਉਹ ਉਹਨਾਂ ਚੁੱਕ ਕੇ ਲੈ ਜਾਣਾ ਵਾ।
ਜੀ। ਜੀ।
ਜੇ ਉਹਦੇ ਵਿੱਚ ਕੋਈ ਲਾਈਵ ਚੀਜ਼ ਹੈਗੀ ਆ, ਭਿਆਨਕ ਚੀਜ਼ ਹੈਗੀ ਆ, ਤੇ ਉਹਨੇ ਇੱਥੇ ਡਿਫਿਊਜ਼ ਕਰ ਦੇਣਾ, ਕਰਨਗੇ ਆਰਮੀ ਵਾਲੇ। ਸਾਨੂੰ ਨਹੀਂ ਖਤਰਾ ਮੁੱਲ ਲੈਣਾ ਕਿ ਅਸੀਂ ਨਹੀਂ ਜਾ ਕੇ ਉੱਥੇ ਐ ਮਤਲਬ ਫੋਟੋ ਖਿਚਾਈਏ ਲਾਗੇ ਹੋ ਕੇ, ਟੇਢੇ ਹੋ ਕੇ, ਸਮਝ ਗਏ ਨਾ। ਤੁਸੀਂ ਵੀ ਆਪਣੀ ਵੀ ਜੋ ਜੋ ਕੋਸ਼ਿਸ਼ਾਂ ਮਿਹਨਤ ਕਰ ਰਹੇ ਹੋ, ਲੋਕਾਂ ਦਾ ਸਹਿਮ ਦੂਰ ਕਰਨ ਵਾਸਤੇ ਹੀ ਕਰ ਰਹੇ ਹੋ।
ਜੀ।
ਤੇ ਮੈਂ ਵੀ ਇਹੋ ਕਹਿੰਦਾ ਕਿ ਬੁਲੰਦ ਹੌਸਲੇ, ਚੜ੍ਹਦੀ ਕਲਾ, ਘਬਰਾਹਟ 'ਚ ਨਹੀਂ ਆਉਣਾ, ਮਨੋਬਲ ਨਹੀਂ ਡਿੱਗਣੇ ਚਾਹੀਦੇ।
ਠੀਕ।
ਲੜਾਈ ਆ, ਲੜਨੀ ਆ, ਆਪਾਂ ਫੌਜ ਦੇ ਨਾਲ ਰਹਿਣਾ, ਆਪਾਂ ਪ੍ਰਸ਼ਾਸਨ ਦੇ ਨਾਲ ਰਹਿਣਾ। ਨਾਲ ਰਹਿਣ ਤੋਂ ਮਤਲਬ ਹੈ ਵੀ ਜੋ ਉਹਨਾਂ ਦੇ ਹੁਕਮ ਹੈ, ਜੋ ਕਹਿੰਦੀ ਹੈ, ਉਹ ਚੀਜ਼ਾਂ ਮੰਨਣੀਆਂ।